ਰਾਜਾ ਜੀ, ਅੱਜ ਜਿਹੜਾ ਹੈਗਾ ਬਾਊਪੁਰ ਇਲਾਕੇ ਦੇ ਵਿੱਚ ਪਹੁੰਚੇ, ਕੀ ਕਹਿਣਾ ਚਾਹੁੰਦੇ?
ਸਭ ਤੋਂ ਪਹਿਲਾਂ ਮੈਂ ਇਹੀ ਕਹਿਣਾ ਚਾਹਾਂਗਾ ਕਿ ਜੀ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਮਾਲਕ ਸਾਰਿਆਂ ਦਾ ਭਲਾ ਕਰੇ ਔਰ ਹਰ ਕਿਤੇ ਆਪਣਾ ਆਸ਼ੀਰਵਾਦ ਬਣਾਏ ਰੱਖੇ, ਕਿਉਂਕਿ ਇਹਨਾਂ ਹੜ੍ਹਾਂ ਦੇ ਵਿੱਚ ਜਿਸ ਤਰ੍ਹਾਂ ਸਾਰੀ ਦੁਨੀਆ ਨੂੰ ਪਤਾ ਹੈ ਕਿ ਬਹੁਤ ਸਾਰੇ ਪਿੰਡ ਇਹਨਾਂ ਹੜ੍ਹਾਂ ਦੀ ਮਾਰ ਨੂੰ ਝੇਲ ਰਹੇ ਆ, ਉਹ ਮਾਰ ਦੇ ਹੇਠ ਆਏ ਆ। ਸੋ ਬਹੁਤ ਸਾਰੇ ਪੰਜਾਬੀ ਉਹਨਾਂ ਦੀ ਮਦਦ ਕਰਨ ਦੇ ਲਈ ਅੱਗੇ ਆ ਰਹੇ ਹੈ ਔਰ ਮੈਂ ਉਹਨਾਂ ਸਾਰੇ ਤਮਾਮ ਪੰਜਾਬੀਆਂ ਨੂੰ ਦਿਲੋਂ ਸੈਲੂਟ ਕਰਦਾ, ਕਿਉਂਕਿ ਉਹ ਇੱਕ ਚੰਗੇ ਇਨਸਾਨ ਬਣ ਕੇ ਇੱਕ ਚੰਗੇ ਸਮਾਜ ਸੇਵਾ ਦੇ ਲਈ ਅੱਗੇ ਆ ਰਹੇ ਹੈ। ਔਰ ਸਾਡੇ ਮਹਾਂਪੁਰਸ਼ਾਂ ਨੇ ਵੀ ਕਿਹਾ ਕਿ ਹਿੰਦੂ, ਸਿੱਖ, ਈਸਾਈ ਜਾਂ ਮੁਸਲਮਾਨ ਬਣੋ, ਪਰ ਸਭ ਤੋਂ ਪਹਿਲਾਂ ਤੁਸੀਂ ਚੰਗੇ ਇਨਸਾਨ ਬਣੋ। ਸੋ ਇੱਥੇ ਆ ਕੇ ਇਹ ਸਾਨੂੰ ਚੰਗੇ ਇਨਸਾਨਾਂ ਦੇ ਨਾਲ ਬਹੁਤ ਮੁਲਾਕਾਤ ਹੋਈ ਹੈ, ਚੰਗੇ ਇਨਸਾਨ ਦੇਖਣ ਨੂੰ ਮਿਲ ਰਹੇ ਹੈ ਔਰ ਪੰਜਾਬੀ ਹਰ ਜਗ੍ਹਾ ਜਾ ਕੇ ਆਪਣੀ ਉਸ ਚੀਜ਼ ਦੇ ਲਈ ਪ੍ਰਸਿੱਧ ਹੈ। ਜਿੱਥੇ ਜਾਂਦੇ ਨੇ ਉੱਥੇ ਕਾਮਯਾਬੀ ਦੇ ਝੰਡੇ ਤਾਂ ਗੱਡਦੇ ਹੈ, ਪਰ ਇਹੋ ਜਿਹੇ ਮੌਕੇ ਤੇ ਵੀ ਸੇਵਾ ਕਰਨ ਦੇ ਲਈ, ਦੂਜਿਆਂ ਦੀ ਮਦਦ ਕਰਨ ਦੇ ਲਈ ਵੀ ਪੰਜਾਬੀ ਸਾਰਿਆਂ ਨਾਲੋਂ ਅੱਗੇ ਹੈ। ਮੈਂ ਸੈਲੂਟ ਕਰਦਾ ਔਰ ਅਕਸਰ ਕਹਿਣਾ ਹੁੰਦਾ ਕਿ ਕੁੱਲ ਦੁਨੀਆ 'ਚ ਵੱਖਰੀ ਪਛਾਣ ਬਣਾਈ ਪੰਜਾਬੀਆਂ ਨੇ, ਮਰ ਜਾਣਾ ਪਰ ਝੁਕਣਾ ਨਹੀਂ, ਐਸੀ ਅਣਖ ਦਿਖਾਈ ਪੰਜਾਬੀਆਂ ਨੇ। ਔਰ ਹੜ੍ਹਾਂ ਦੇ ਇਸ ਮੌਕੇ ਤੇ ਪਹੁੰਚ ਕੇ ਇਨਸਾਨੀਅਤ ਦੀ ਅਲਖ ਜਗਾਈ ਪੰਜਾਬੀਆਂ ਨੇ। ਸੋ ਸਾਰਿਆਂ ਨੂੰ ਇੱਕਦਮ ਸੈਲੂਟ ਆ ਜੀ। ਔਰ ਮੈਂ ਇਸ ਵੇਲੇ ਆਪਣੇ ਡਾਕਟਰ ਜਸਵਿੰਦਰ ਭੱਲਾ ਸਾਹਿਬ ਦੀ ਟੀਮ ਦੇ ਨਾਲ, ਉਹਨਾਂ ਦੇ ਪਰਿਵਾਰ ਦੇ ਨਾਲ ਇੱਥੇ ਤਿਲ ਫੁੱਲ ਲੈ ਕੇ ਪਹੁੰਚਿਆ। ਬਾਲਮੁਕੰਦ ਸ਼ਰਮਾ ਜੀ, ਉਹਨਾਂ ਦੇ ਬੇਟੇ ਪੁਖਰਾਜ ਭੱਲਾ ਜੀ, ਸਾਡੇ ਲੋਕ ਗਾਇਕ ਦਲਵਿੰਦਰ ਦਿਆਲਪੁਰੀ ਜੀ, ਸਾਡੇ ਢਾਡੀ ਜਥੇ ਵਾਲੇ ਗੁਰਜੀਤ ਸਿੰਘ ਜੀ ਔਰ SDRF ਵਾਲੇ ਟੀਮਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਪੂਰੀ ਮੀਡੀਆ ਦਾ ਔਰ ਤਮਾਮ ਪੰਜਾਬੀਆਂ ਦਾ, ਤਮਾਮ ਚੰਗੇ ਇਨਸਾਨਾਂ ਦਾ। ਮਾਲਕ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਹੱਸਦਾ ਵਸਦਾ ਤੇ ਤੰਦਰੁਸਤ ਰੱਖੇ।